आगे बोल सवाल तो सवाल ले लो चलो सर जी का सवाल ले लो पूछिए दलो शर्मा जी का सवाल आप डिफेंस की बात कर रहे हैं आप अपने डिफेंस बैकग्राउंड बता रहे हैं जो घटना वाद घटी आप इसको सही मानते हैं कि गलत मानते हैं हां बिल्कुल गलत कितनी गलत आपके पास कोई राइट नहीं है कितनी बड़ा मापदंड किया गलत कहता हूं या धमकियां देने का कोई आपके पास आप कितना गलत क्या होनी चाहिए पहले आप पूरी फुटेज निकाल के लाए पूरा फुटेज सामने फुटे... रखे और तब आप ला क्योंकि आधी फुटेज के अंदर कहना गलत होगा फुटे, इंजिन से नए इंजिन से आप पावरफुल हम तो कमजोर लोग हैं अरे हाँ जी हाँ जी सर प्लीज सर कंप्लीट कर क्विकली लास्ट मोमेंट चल रहा है इंसिडेंट जो है सीआरपीएफ के अंदर के एक जवान के साथ में होना या उसके द्वारा किए जाना शर्मनाक है और मैं इसकी निंदा करता हूं ऐसा होना ही नहीं चाहिए था परंतु इसमें किसकी क्या गलती है उसकी पूरी डेप्थ में जाना चाहिए और पूरा सच बाहर आना चाहिए नंबर एक रही बात मैं ये रिक्वेस्ट करूंगा इस इंसिडेंट के कारण अभी सभी राजनीतिक पार्टियों से प्लीज सेना में इंटरफेरेंस करना बंद कर दे आपको याद होगा शर्मा जी को भी याद होगा आज से तीस साल पहले जब हम लेफ्टिनेट के करीब भर्ती हो रहे थे तो सेना के बारे में ऑनरेबल पॉलिटिशियंस बोलते ही नहीं थे उसको साइड में देते थे इवन मीडिया बिकॉज दे न्यू सेंटिटी है ये सेंटिटी खराब नहीं होनी चाहिए और ये सेंटिटी अगर आप खराब करेंगे तो फिर आने वाले टाइम के अंदर सेना की गरिमा के साथ साथ ऐसे हाथ शायद भगवान ना करें ये अगली तो मैंने उसी लिए बोला आपको मैंने आपके शर्मा जी आपके जी के साथ मेरी उस दिन बहस हुई आज तक और मैंने कहा इस तरीके से मत सेना का मनोबल टूटेगा सेना का डिसिप्लिन डाउन होगा पूरे पंजाब जो जा रहे हैं चर्चा कर रहे हैं सवाल पंजाब का है सर ਇੱਕ ਵਾਰ ਇੱਕ ਵਾਰ ਬੰਦੋ ਜਾਣ ਕੇ ਲੰਦੋ ਸ਼ਰਮਾ ਜੀ ਮਿਲਣਾ ਨੈਨ ਜੀ ਅਨਾਪ ਚਾਪ ਬੋਲਣਾ ਸ਼ੁਰੂ ਕਰਤੇ ਹਨ ਹਾਂ ਦਿਨੇਸ਼ ਜੀ ਇੱਕ ਮਿੰਟ ਸਰ ਪਲੀਜ਼ ਸਰ ਸੇਨਾ ਦੇ ਨਾਲ ਨਾਲ ਗੱਲ ਪੂਰੇ ਪੰਜਾਬ ਦੀ ਹੋ ਰਹੀ ਹੈ ਕਿਉਂਕਿ ਆਪਣਾ ਸ਼ੋਅ ਸਵਾਲ ਪੰਜਾਬ ਦਾ ਹੈ ਤੇ ਜਦੋਂ ਅੱਜ ਗੱਲ ਪੰਜਾਬ ਦੀ ਆ ਗਈ ਹੈ ਪੂਰੇ ਪੰਜਾਬ ਦੀ ਅੱਜ ਗੱਲ ਕਰ ਰਹੇ ਹਾਂ ਕਿ ਪੂਰੇ ਪੰਜਾਬ ਨੂੰ ਇਸ ਤਰੀਕੇ ਨਾਲ ਬ੍ਰਾਂਡ ਕਰਨਾ ਕਿ ਸਹੀ ਹੈ ਸਵਾਲ ਇਹ ਹੈ ਇੱਕ ਵਾਰ ਮੈਂ ਮਠਾਰੂ ਸਾਹਿਬ ਕੋਲ ਜਾ ਕੇ ਆ ਰਿਹਾ ਸਰ ਕਾਫੀ ਦਿਰ ਤੇ ਵੇਟ ਕਰ ਰਹੇ ਮਠਾਰੂ ਸਾਹਿਬ ਗੌਰਵ ਜੀ ਜਿਹੜੀ ਗੱਲ ਸਮਝਣ ਵਾਲੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬੁਲਾਰੇ ਆ ਸਮਝਣ ਨੂੰ ਤਿਆਰ ਨਹੀਂ ਆ ਉਹ ਨਾ ਹੀ ਭਾਰਤੀ ਜਨਤਾ ਪਾਰਟੀ ਤੱਕ ਸਮਝਣ ਨੂੰ ਤਿਆਰ ਹੈ ਕਿਉਂਕਿ ਸਮਝਣ ਨੂੰ ਤਿਆਰ ਉਹ ਬੰਦਾ ਹੁੰਦਾ ਜਿਹਨੂੰ ਕੋਈ ਗਲਤੀ ਲੱਗੀ ਹੋਵੇ ਜਾਂ ਜਿਹਨੂੰ ਕੋਈ ਭੁੱਲ ਹੋਈ ਹੋਵੇ ਇਹ ਤੇ ਜਾਣ ਬੁੱਝ ਕੇ ਹੋ ਰਿਹਾ ਤੁਸੀਂ ਦੇਖੋ ਕਗਨਾ ਰਡਾਪ ਕਿਸ ਤਰ੍ਹਾਂ ਜਾਂ ਹੋਰ ਵੀ ਜਿਹੜੇ ਇਹਨਾਂ ਦੇ ਲੀਡਰਸ ਹੈਗੇ ਆ ਜਾਂ ਆਰਐਸਐਸ ਦੇ ਬੁਲਾਰੇ ਹੈਗੇ ਆ ਕੋਈ ਸੋਧਾਨ ਤੇ ਗੱਲ ਕਰਦਾ ਕਿ ਸੋਧਾਨ ਬਦਲਾ ਜਾਏਗਾ ਉਹਨਾਂ ਦੇ ਉੱਪਰ ਕੀ ਕਾਰਵਾਈ ਕੀਤੀ ਇਹਨਾਂ ਨੇ ਕੋਈ ਕਾਰਵਾਈ ਕੀਤੀ ਜਾਂ ਇਨਾਂ ਦੇ ਜਿਹੜੇ ਕੰਨ ਨਰਨ ਹਰਤ ਹੈਗੇ ਆ ਪਹਿਲਾਂ ਤੋਂ ਹੀ ਸਟੇਟਮੈਂਟ ਇਹੋ ਜਿਹੇ ਦੇ ਰਹੇ ਆ ਉਹਨਾਂ ਨੂੰ ਇਹਨਾਂ ਨੇ ਟਿੱਕ ਦਿੱਤੀ ਜਿਹਦਾ ਮਤਲਬ ਹੈ ਉਹਨਾਂ ਦੀ ਮਾਨਸਿਕਤਾ ਦੇ ਨਾਲ ਸਹਿਮਤ ਹੈਗੇ ਆ ਦੂਸਰੀ ਗੱਲ ਇਹ ਸਿਰਫ ਗੱਲ ਇਹ ਨਹੀਂ ਐ ਅਸਲ ਦੇ ਵਿੱਚ ਇਹ ਗੱਲ ਇਹਨਾਂ ਨੂੰ ਆਪਣੇ ਦਿਮਾਗ ਤੋਂ ਇਹਨਾਂ ਦੀ ਨਿਕਲ ਗਈ ਕਿ ਅਸੀਂ ਇੱਕ ਫੌਜ ਦੇ ਵਿੱਚ ਜਿਹੜੀ ਲੜਕੀ ਹੈਗੀ ਆ ਉਸ ਦੇ ਬਾਰੇ ਗੱਲ ਕਰ ਰਹੇ ਆ ਇਹਨਾਂ ਨੇ ਗੱਲ ਤਾਂ ਕਰਨੀ ਸੀ ਸਿੱਖ ਬਾਰੇ ਕਿ ਉਹ ਇੱਕ ਪੰਜਾਬਣ ਪੰਜਾਬ ਦੀ ਲੇਡੀ ਹੈ ਕਹਿਣਾ ਤਾਂ ਇਹ ਪੰਜਾਬ ਨੂੰ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਅੱਤਵਾਦ ਆ ਗਿਆ ਜੀ ਪੰਜਾਬ ਦੇ ਵਿੱਚ ਟੈਰੋਰਿਜ਼ਮ ਆ ਗਿਆ ਜਿਸ ਤਰ੍ਹਾਂ ਪਹਿਲਾਂ ਪੋਲਰਾਈਜ਼ੇਸ਼ਨ ਇਹ ਕਰਨ ਦੀ ਕੋਸ਼ਿਸ਼ ਕਰਦੇ ਆ ਪਰੰਤੂ ਇਹਨਾਂ ਨੂੰ ਇਹ ਗੱਲ ਭੁੱਲ ਗਈ ਕਿ ਜਿਸ ਲੇਡੀ ਦੇ ਉੱਪਰ ਅਸੀਂ ਇਹ ਐਲੀਗੇਸ਼ਨ ਲਾ ਰਹੇ ਆ ਉਹ ਲੇਡੀ ਇੱਕ ਫੌਜ ਦੇ ਵਿੱਚ ਹੈ ਇਹ ਫੌਜ ਦੇ ਵਿੱਚ ਜਿੰਨੀ ਸਿੱਖ ਰੈਜੀਮੈਂਟ ਹੈ ਜਿੰਨੇ ਪੰਜਾਬ ਦੇ ਰਹਿ ਕੇ ਉਹ ਸਾਰੇ ਅੱਤਵਾਦੀ ਆ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੀਦੀ ਅਗਰ ਉਹ ਅੱਤਵਾਦੀ ਹੈ ਤਾਂ ਉਹਨਾਂ ਨੂੰ ਬਾਰਡਰਾਂ ਦੇ ਉੱਪਰ ਤੁਸੀਂ ਦੇਖੋਗੇ

ਸਰ ਤੁਸੀਂ ਬੋਲ ਹੀ ਰਹੇ ਹੋ ਪੂਰਾ ਟਾਈਮ ਆਪਣੀ ਗੱਲ ਹੀ ਕਰ ਰਹੇ ਹੋ ਫਿਰ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋ ਇੱਥੇ ਚੰਗਾ ਨਹੀਂ ਲੱਗਦਾ

ਸ਼ਰਮਾ ਸੇਕਿੰਡ ਮਿਠਾਰੂ ਸਾਹਿਬ 17 ਸੈਕਿੰਡ ਮਿਠਾਰੂ ਸਾਹਿਬ 1 ਸੈਕਿੰਡ ਸ਼ਰਮਾ ਸਾਹਿਬ ਮਿਠਾਰੂ ਸਾਹਿਬ ਰੁਕ ਜਾਓ ਮਿਠਾਰੂ ਸਾਹਿਬ ਡਾਇਮੰਡ ਹੋ ਜਾਓ ਮਿਠਾਰੂ ਸਾਹਿਬ ਰੁਕ ਜਾਓ ਰੁਕ ਜਾਓ ਮਿਠਾਰੂ ਸਾਹਿਬ ਰੁਕ ਜਾਓ ਸਰ ਵਾਈ ਨਹੀਂ ਆਏਗੀ ਇਸ ਤਰ੍ਹਾਂ ਮਿਠਾਰੂ ਸਾਹਿਬ ਰੁਕਦੇ ਜਾਓ ਮਿਠਾਰੂ ਸਾਹਿਬ ਰੁਕ ਜਾਓ ਪਲੀਜ਼ ਸ਼ਰਮਾ ਸਾਹਿਬ ਨੇ ਇੱਕ ਸਵਾਲ ਹੈ ਸ਼ਰਮਾ ਸਾਹਿਬ ਨੇ ਕਿਹਾ ਇਹ ਸਪான்ਸਰਡ ਸ਼ੋਅ ਹੈ ਮੈਂ ਪੁੱਛੂਗਾ ਇਹਨਾਂ ਨੂੰ ਇੱਕ ਇੱਕ ਫੌਜ ਦੇ ਕਰਨਲ ਬੈਠੇ ਐ ਇੱਥੇ ਕਿਸਾਨ ਨੇਤਾ ਬੈਠੇ ਐ ਇੱਥੇ ਪ੍ਰਿੰਸੀਪਲ اپੋਜੀਸ਼ਨ ਦੇਸ਼ ਦੀ ਬੈਠੀ ਐ ਇੱਥੇ ਸ਼ਰੋਮਣੀ ਅਕਾਲੀ ਦਲ ਬ